ਸਤਿਕਾਰਯੋਗ ਮੇਰੇ ਮਜ਼੍ਹਬੀ ਸਿੱਖ ਵਾਲਮੀਕ ਕੌਮ ਦੇ ਸਾਰੇ ਹੀ ਲੀਡਰ ਸਾਹਿਬਾਨ, ਸਮੁੱਚੇ ਕੌਮ ਦੇ ਆਗੂ ਤੇ ਸਮੁੱਚੀ ਕੌਮ ਨੂੰ ਬਹੁਤ ਬਹੁਤ ਮੁਬਾਰਕਾਂ। ਅੱਜ ਅ, ਕਿਹੜੇ ਸ਼ਬਦਾਂ ਨਾਲ ਧੰਨਵਾਦ ਕਰਾਂ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀਆਂ ਦਾ, ਜਿਨ੍ਹਾਂ ਨੇ ਸਾਡੇ ਲਈ ਸੰਵਿਧਾਨਿਕ ਵਿਵਸਥਾਵਾਂ ਕਰਕੇ ਸਾਨੂੰ ਇਸ ਦੇਸ਼ ਦੇ ਵਿੱਚ ਸਨਮਾਨਯੋਗ ਥਾਂ ਦਿੱਤੀ ਤੇ ਸੰਵਿਧਾਨਿਕ ਹੱਕ ਦਿੱਤੇ। ਤੇ ਇਸ ਦੇ ਨਾਲ ਹੀ ਮੈਂ ਤਹਿ ਦਿਲੋਂ ਧੰਨਵਾਦ ਕਰੂੰਗਾ ਉਹਨਾਂ ਸਾਡੇ ਕੌਮ ਦੇ ਸੂਝਵਾਨ ਆਗੂ ਸਾਹਿਬਾਨਾਂ ਦਾ, ਪੁਰਾਣੇ ਬਜ਼ੁਰਗਾਂ ਦਾ, ਜਿਨ੍ਹਾਂ ਨੇ ਸਦੀਆਂ ਤੋਂ ਸਾਡੀ ਗੁਲਾਮੀ ਨੂੰ ਖਤਮ ਕਰਨ ਦੇ ਲਈ ਸੰਵਿਧਾਨਿਕ ਰਾਹ ਬਣਾਏ। ਸ਼ੁਰੂ ਤੋਂ ਉੱਨੀ ਸੌ ਪਚੱਤਰ ਦੇ ਵਿੱਚ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਗਿਆਨੀ ਜ਼ੈਲ ਸਿੰਘ ਜੀ, ਜਿਹੜੇ ਬਾਅਦ 'ਚ ਭਾਰਤ ਦੇ ਰਾਸ਼ਟਰਪਤੀ ਵੀ ਬਣੇ, ਉਹਨਾਂ ਨੂੰ ਸਾਡੀ ਸਿਚੁਏਸ਼ਨ ਦੱਸੀ ਉੱਨੀ ਸੌ ਪਚੱਤਰ ਦੇ ਵਿੱਚ ਤੇ ਸਾਡੀ ਕੌਮ ਮਜ਼੍ਹਬੀ ਸਿੱਖ ਵਾਲਮੀਕ ਭਾਈਚਾਰੇ ਦੇ ਲਈ ਸਾਢੇ ਬਾਰਾਂ ਪਰਸੈਂਟ ਰਾਖਵਾਂਕਰਨ ਸਰਕਾਰੀ ਨੌਕਰੀਆਂ ਦੇ ਵਿੱਚ ਤੇ ਦਾਖਲਿਆਂ ਦੇ ਵਿੱਚ, ਪ੍ਰਮੋਸ਼ਨਾਂ ਦੇ ਵਿੱਚ ਵੀ ਦਿੱਤਾ। ਪਰ ਅਨਫਾਰਚੂਨੇਟਲੀ ਉਸ ਟਾਈਮ ਤੇ ਸਾਡੇ ਲੋਕਾਂ ਦੀ ਵਿਧਾਨ ਸਭਾ ਦੇ ਵਿੱਚ, ਪ੍ਰਸ਼ਾਸਨ ਦੇ ਵਿੱਚ, ਪੰਜਾਬ ਦੇ ਵਿੱਚ ਪ੍ਰੋਪਰ ਪ੍ਰਤੀਨਿਧਤਾ ਨਾ ਹੋਣ ਦੇ ਕਰਕੇ ਤਿੰਨ ਚਾਰ ਮਹੀਨਿਆਂ ਬਾਅਦ ਹੀ ਸਾਡਾ ਇਸ ਸੰਵਿਧਾਨਕ ਹੱਕ ਨੂੰ ਜਿਹੜਾ ਹੈ ਸਿਰਫ ਤੇ ਸਿਰਫ ਸਿੱਧੀ ਭਰਤੀ ਵਿੱਚ ਕਰ ਦਿੱਤਾ, ਜਿਸ ਨੂੰ ਜਾ ਕੇ ਅੱਗੇ ਫੇਰ ਕੁਝ ਚਲਾਕ ਲੋਕਾਂ ਨੇ, ਭਰਾ ਮਾਰੂ ਨੀਤੀ ਰੱਖਣ ਵਾਲੇ ਲੋਕਾਂ ਨੇ, ਸਾਡੇ ਹੀ ਭਰਾਵਾਂ ਦੇ ਵਿੱਚੋਂ, ਰਮਦਾਸੀਏ ਸਿੱਖਾਂ ਦੇ ਵਿੱਚੋਂ ਕੁਝ ਅਜਿਹੇ ਪਾਪੀ ਮਨਾਂ ਦੇ ਲੋਕ ਹੁੰਦੇ ਨੇ ਜਿਹੜੇ ਸਕੇ ਭੈਣ ਭਰਾਵਾਂ ਨੂੰ ਵੀ ਨਹੀਂ ਬਖਸ਼ਦੇ, ਉਹਨਾਂ ਨੇ ਫਿਰ ਮਜ਼੍ਹਬੀ ਸਿੱਖ ਭਾਈਚਾਰੇ ਦੇ ਉੱਤੇ ਜਿਹੜਾ ਹੈ ਕੇਸ ਕਰਨ ਦੀ ਕੋਸ਼ਿਸ਼ ਕੀਤੀ। ਤੇ ਪਰ ਜਿਹੜੇ ਜਾਗਦੀ ਜ਼ਮੀਰ ਵਾਲੇ ਮਜ਼੍ਹਬੀ ਸਿੱਖ ਸੀਗੇ, ਮਜ਼੍ਹਬੀ ਸਿੱਖ ਸਰਦਾਰਾਂ ਨੇ ਪੰਜਾਬ ਸਰਕਾਰ ਨੂੰ ਦੋ ਹਜ਼ਾਰ ਛੇ ਦੇ ਵਿੱਚ ਜਿਹੜਾ ਹੈ ਕੈਪਟਨ ਅਮਰਿੰਦਰ ਸਿੰਘ ਜੀ ਨੂੰ ਕਨਵਿੰਸ ਕਰਾਇਆ ਕਿ ਕਿਸ ਤਰ੍ਹਾਂ ਬਾਬਾ ਆਲਾ ਸਿੰਘ ਜੀ ਨੂੰ ਬਾਬਾ ਵੀਰ ਸਿੰਘ ਬੰਗਸੀ ਹੋਣਿਆਂ ਨੇ ਆਪਦੀ ਅਹ, ਸੈਨਾ ਦੇ ਬਲ ਦੇ ਉੱਤੇ ਬਰਨਾਲਾ ਦੀ ਧਰਤੀ ਦੇ ਉੱਤੇ ਬਾਬਾ ਆਲਾ ਸਿੰਘ ਦਾ ਰਾਜ ਸਥਾਪਿਤ ਕੀਤਾ। ਪਟਿਆਲਾ ਘਰਾਣੇ ਨੂੰ ਸਥਾਪਿਤ ਕਰਨ ਦੇ ਵਿੱਚ ਮਜ਼੍ਹਬੀ ਸਿੱਖ ਕਮਿਊਨਿਟੀ ਦਾ ਅਹਿਮ ਰੋਲ ਆ। ਇਸ ਕਰਕੇ ਅੱਜ ਕੈਪਟਨ ਅਮਰਿੰਦਰ ਸਿੰਘ ਜੀ ਸਾਡੇ ਸਾਡੀ ਕਮਿਊਨਿਟੀ ਨੂੰ ਬਚਾਉਣ ਦਾ ਤੁਸੀਂ ਫਰਜ਼ ਨਿਭਾਓ, ਤਾਂ ਕੈਪਟਨ ਅਮਰਿੰਦਰ ਸਿੰਘ ਜੀ ਨੇ ਦੋ ਹਜ਼ਾਰ ਛੇ ਦੇ ਵਿੱਚ ਐਸਸੀ ਐਸਟੀ ਐਕਟ ਦੋ ਹਜ਼ਾਰ ਛੇ, ਜਿਹਦੇ ਵਿੱਚ ਮਜ਼੍ਹਬੀ ਸਿੱਖ ਵਾਲਮੀਕ ਭਾਈਚਾਰੇ ਨੂੰ ਸਾਢੇ ਬਾਰਾਂ ਪਰਸੈਂਟ ਰਾਖਵਾਂਕਰਨ ਫਿਰ ਦਿੱਤਾ। ਪਰ ਫਿਰ ਉਹਨਾਂ ਬੰਦਿਆਂ ਨੇ ਹੀ ਦੁਬਾਰੇ ਅਤਰ ਸਿੰਘ ਧੂੜ ਤੇ ਦਵਿੰਦਰ ਸਿੰਘ ਵਰਗਿਆਂ ਨੇ ਦੁਬਾਰੇ ਮਜ਼੍ਹਬੀ ਸਿੱਖਾਂ ਦੇ ਉੱਤੇ ਫਿਰ ਕੋਰਟ ਦੇ ਵਿੱਚ, ਹਾਈ ਕੋਰਟ ਦੇ ਵਿੱਚ ਕੇਸ ਕਰ ਦਿੱਤਾ ਤੇ ਉਸ ਕੋਰਟ ਨੂੰ, ਐਕਟ ਨੂੰ ਪੰਜਾਬ ਗਵਰਨਮੈਂਟ, ਹਾਂ, ਮਾ- ਮਾਨਯੋਗ ਹਾਈ ਕੋਰਟ ਪੰਜਾਬ ਚੰਡੀਗੜ੍ਹ, ਉਸਨੇ, ਹਰਿਆਣਾ ਨੇ ਸਾਡੇ ਕੇਸ ਨੂੰ ਜਿਹੜਾ ਹੈ ਐਕਟ ਨੂੰ ਖਾਰਜ ਕਰ ਦਿੱਤਾ। ਪਰ ਫਿਰ ਮਜ਼੍ਹਬੀ ਸਿੱਖ ਸਰਦਾਰਾਂ ਨੇ, ਸਿਆਣੇ ਜਿਹੜੇ ਸੀਗੇ, ਜਿਨ੍ਹਾਂ ਦੇ ਵਿੱਚ ਜੀ ਕੇ ਸੱਭਰਵਾਲ ਜੀ ਰਿਟਾਇਰਡ ਜੱਜ ਸਾਹਿਬ, ਉਹਨਾਂ ਦੇ ਨਾਲ ਸਰਦਾਰ ਸਰਦਾਰ ਜਸਵੰਤ ਸਿੰਘ ਜੀ ਡੀਡੀਪੀਓ ਸਾਹਿਬ, ਸ਼੍ਰੀ ਦਰਸ਼ਨ ਰਤਨ ਰਾਵਣ ਜੀ ਆਦਰਸ਼ ਦੇ ਆਗੂ, ਭਾਵ ਆਦਰਸ਼ ਦੇ ਆਗੂ, ਵਿਜੇ ਦਾਨਵ, ਲਕਸ਼ਮਣ ਦਰਾਵੜ, ਅਸ਼ਵਨੀ ਸਹੋਤਾ ਵਰਗੇ ਹੋਰ ਬਹੁਤ ਸਾਰੇ ਸੂਝਵਾਨ ਆਗੂ। ਉਹਨਾਂ ਤੋਂ ਇਲਾਵਾ ਸਾਡੇ ਮਰਹੂਮ ਆਗੂ ਡਿਸਟ੍ਰਿਕਟ ਸੰਗਰੂਰ ਦੀ ਸ਼ਾਨ ਮਾਸਟਰ ਕਰਨੈਲ ਸਿੰਘ ਜੀ ਸੂਲਰ ਘਰਾਟ, ਜਿਨ੍ਹਾਂ ਨੂੰ ਅਸੀਂ ਸਿਜਦਾ ਕਰਦੇ ਹਾਂ, ਜਿਨ੍ਹਾਂ ਦੀ ਉਂਗਲ ਫੜ ਕੇ ਮੈਂ ਇਸ ਮੰਚ ਤੱਕ ਪਹੁੰਚਿਆ, ਆਪਣੀ ਕੌਮ ਦੀ ਸੇਵਾ ਦੇ ਵਿੱਚ ਲੱਗੇ ਹਾਂ। ਉਹਨਾਂ ਤੋਂ ਇਲਾਵਾ ਸੁਖਚੈਨ ਸਿੰਘ ਜੀ ਮੋਗਾ, ਮੈਡਮ ਹਰਪਾਲ ਕੌਰ ਜੀ, ਦਾਸ ਅਵਤਾਰ ਸਿੰਘ ਸਹੋਤਾ ਹੋਣੀਂ, ਹੋਰ ਪਤਾ ਨਹੀਂ ਪੰਜਾਬ ਦੇ ਵਿੱਚ ਹਜ਼ਾਰਾਂ ਵੀਰ ਯੋਧੇ, ਸਾਡੇ ਜ਼ਿਲ੍ਹੇ ਬਰਨਾਲੇ ਦੇ ਸਰਦਾਰ ਗਿਆਨ ਸਿੰਘ ਜੀ ਵਜੀਦ ਕੇ ਪ੍ਰਿੰਸੀਪਲ ਸਾਹਿਬ ਰਿਟਾਇਰਡ, ਜਿਹੜੇ ਉਹ ਵੀ ਅੱਜ ਸਾਡੇ ਵਿੱਚ ਨਹੀਂ ਹਨ, ਉਹਨਾਂ ਦੀ ਅਗਵਾਈ ਦੇ ਹੇਠ ਅਸੀਂ ਡਿਸਟ੍ਰਿਕਟ ਬਰਨਾਲਾ ਦੇ ਵਿੱਚੋਂ ਬਹੁਤ ਸਾਰੇ ਸਾਥੀਆਂ ਨਾਲ, ਜਿਹੜੇ ਮੇਰੇ ਅਧਿਆਪਕ ਸਾਥੀ ਨੇ ਜਾਂ ਹੋਰ ਮੁਲਾਜ਼ਮ ਸਾਥੀ ਨੇ, ਅਵਤਾਰ ਸਿੰਘ ਸੈਕਟਰੀ ਹੋਣੀਂ, ਗੁਰਮੇਲ ਸਿੰਘ ਸੈਕਟਰੀ ਹੋਣੀਂ, ਸਾਡੇ ਪੁਰਾਣੇ ਪਾਲ ਸਿੰਘ ਲਹਿਰੀ ਵਰਗੇ ਟੀਚਰ, ਮੈਡਮ ਪ੍ਰਿੰਸੀਪਲ ਇਕਬਾਲ ਕੌਰ ਉਦਾਸੀ ਜੀ, ਜਿਹੜੇ ਨਵੇਂ ਮੁੰਡੇ ਭਰਤੀ ਹੋਏ ਨੇ ਉਹ ਤੋਂ ਬਾਅਦ ਕੁਲਦੀਪ ਸਿੰਘ ਹੋਣੀਂ, ਹੋਰ ਬਹੁਤ ਸਾਰੇ ਸਾਥੀ, ਲੈਕਚਰਰ ਚਮਕੌਰ, ਪ੍ਰਦੀਪ ਸਿੰਘ ਮੈਥ ਟੀਚਰ ਨੇ ਸਾਡੇ ਭਦੌੜ ਤੋਂ, ਤੇ ਸਾਡੀਆਂ ਵੱਖ-ਵੱਖ ਸੰਸਥਾਵਾਂ, ਬਾਬਾ ਜੀਵਨ ਸਿੰਘ ਵਿੱਦਿਅਕ ਭਲਾਈ ਟਰੱਸਟ ਦੇ ਪ੍ਰਧਾਨ ਅਵਤਾਰ ਸਿੰਘ ਕਾਲੇਕੇ, ਸਾਡੇ ਐਮਸੀ ਸਾਹਿਬ ਗੋਕਲ ਸਿੰਘ ਸਹੋਤਾ ਜੀ ਵਰਗੇ, ਪੰਮਾ ਸਿੰਘ, ਹੋਰ ਬਹੁਤ ਸਾਰੇ ਸਾਥੀ, ਸਾਡੇ ਪਰਮਜੀਤ ਵਰਗੇ ਬਾਈ ਸੇ ਪਰਮਜੀਤ ਸੇਖੋਂ ਹੋਣੀਂ, ਹੋਰ ਕਿਹਦਾ ਕਿਹਦਾ ਨਾਂ ਲਵਾਂ ਡਿਸਟ੍ਰਿਕਟ ਬਰਨਾਲੇ ਤੋਂ, ਪੂਰੇ ਪੰਜਾਬ ਦੇ ਵਿੱਚੋਂ ਵੱਖ-ਵੱਖ ਸਰਦਾਰ ਬਲਬੀਰ ਸਿੰਘ ਚੀਮਾ ਹੋਣੀਂ, ਸ਼੍ਰੋਮਣੀ ਰੰਗਰੇਟਾ ਦਲ ਦੇ ਆਗੂ, ਪੰਜਾਬ ਦੇ ਵਿੱਚੋਂ ਜਿੰਨੇ ਵੀ ਸਾਡੇ ਆਫੀਸਰ ਸਾਹਿਬਾਨ ਸੀਗੇ, ਇਹ ਸਰਦਾਰ ਗੁਰਦੇਵ ਸਿੰਘ ਸਹੋਤਾ ਜੀ, ਜੀ ਕੇ ਸੱਭਰਵਾਲ ਹੋਣਾਂ ਦਾ ਜਿਨ੍ਹਾਂ ਨੇ ਬਹੁਤ ਜ਼ਿਆਦਾ ਸਾਥ ਦਿੱਤਾ, ਤਾਂ ਅਸੀਂ ਸਾਰਿਆਂ ਨੇ ਦੁਬਾਰੇ ਫਿਰ ਉਸ ਕੇਸ ਨੂੰ ਲੜਿਆ। ਦੋ ਹਜ਼ਾਰ ਚੌਦਾਂ ਤੋਂ ਲੈ ਕੇ ਬਾਦਲ ਸਾਹਿਬ ਤੇ ਪ੍ਰੈਸ਼ਰ ਬਣਾਇਆ, ਫਿਰ ਉਸ ਕੇਸ ਨੂੰ ਸਟੇਅ ਦਵਾਈ ਤੇ ਹੁਣ ਦੁਬਾਰਾ ਫਿਰ ਸੱਤ ਜੱਜਾਂ ਦੇ ਸੰਵਿਧਾਨਕ ਬੈਂਚ ਨੇ ਅੱਜ ਉਸੇ ਪੁਰਾਣੇ ਸਾਢੇ ਬਾਰਾਂ ਪਰਸੈਂਟ ਬਚਾਓ ਸੰਘਰਸ਼ ਮੋਰਚਾ ਨੂੰ, ਜੀ ਕੇ ਸੱਭਰਵਾਲ ਜੀ ਦੇ ਪਹਿਲਾਂ ਚੇਅਰਮੈਨ ਸੀ, ਹੁਣ ਵੀ ਉਸੇ ਦੇ ਚੇਅਰਮੈਨ ਹੈ, ਤੇ ਹੁਣ ਸਾਡੇ ਨਵੇਂ ਪ੍ਰਧਾਨ ਡਾਕਟਰ ਕਸ਼ਮੀਰ ਸਿੰਘ ਖੁੰਡਾ ਜੀ ਦੀ ਅਗਵਾਈ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਦੋ ਸਾਲ ਪਹਿਲਾਂ ਲਗਭਗ ਦੋ ਹਜ਼ਾਰ ਇੱਕੀ ਤੋਂ ਲੈ ਕੇ ਤੇਈ ਤੱਕ ਜਿਹੜਾ ਹੈ ਫੰਡ ਇਕੱਠਾ ਕਰਕੇ ਦੁਬਾਰੇ ਫਿਰ ਪਾਰਲੀਮੈਂਟ ਦੇ ਵਿੱਚ, ਸੌਰੀ, ਮਾਨਯੋਗ ਸੁਪਰੀਮ ਕੋਰਟ ਦੇ ਵਿੱਚ ਸਾਡੇ ਬਹੁਤ ਹੀ ਸੀਨੀਅਰ ਵਕੀਲ ਸ਼੍ਰੀ ਕਪਿਲ ਸਿੱਬਲ ਜੀ ਤੇ ਦੂਸਰੇ ਵਕੀਲ ਸਾਹਿਬ, ਉਹਨਾਂ ਦਾ ਮੈਂ ਨਾਂ ਸੌਰੀ ਦਿਮਾਗ ਚੋਂ ਨਿਕਲ ਗਿਆ, ਪੀ ਕੇ ਤੇਜੀ ਜੀ, ਸਾਡੇ ਮਾਨਯੋਗ ਪ੍ਰਕਾਸ਼ ਸਿੰਘ ਤੇਜੀ ਜੀ, ਰਿਟਾਇਰਡ ਹਾਈ ਕੋਰਟ ਦੇ ਜੱਜ, ਤੇ ਇੱਕ ਪੁਰਾਣੇ ਸਾਡੇ ਵਕੀਲ ਸਾਹਿਬ ਸੀਗੇ ਜਿਨ੍ਹਾਂ ਦੇ ਪਿਤਾ ਜੀ ਨੇ ਪਹਿਲਾਂ ਕੇਸ ਲੜਿਆ ਸੀ, ਮੇਰੇ ਦਿਮਾਗ 'ਚ ਉਹਨਾਂ ਦਾ ਹੁਣ ਨਾਮ ਨਹੀਂ ਆ ਰਿਹਾ। ਇਹਨਾਂ ਸਾਰੇ ਸੱਜਣਾ ਨੇ ਤੇ ਪੂਰੇ ਪੰਜਾਬ ਦੇ ਵਿੱਚੋਂ ਵੱਖ-ਵੱਖ ਥਾਵਾਂ ਤੋਂ ਪੈਸਾ ਭੇਜ ਕੇ, ਵਿਦੇਸ਼ਾਂ 'ਚੋਂ ਪੈਸਾ ਭੇਜ ਕੇ, ਬਾਹਰਲੇ ਮੁਲਕਾਂ ਵਾਲੇ ਐਨ ਆਰ ਆਈ ਵੀਰਾਂ ਨੇ ਜਿਨ੍ਹਾਂ ਨੇ ਲੱਖਾਂ ਰੁਪਈਆ ਭੇਜਿਆ, ਤੇ ਅੱਜ ਉਹ ਇਤਿਹਾਸਕ ਦਿਨ ਜਿਹੜਾ ਹੈ ਇੱਕ ਅਗਸਤ ਦਾ ਪੰਜਾਬ ਦੇ ਮਜ਼੍ਹਬੀ ਸਿੱਖ ਤੇ ਬਾਲਮੀਕੀਆਂ ਲਈ ਸਭ ਤੋਂ ਸੁਨਹਿਰੀ ਦਿਨ ਆ ਇਤਿਹਾਸ ਦਾ ਇਹ, ਜਿਹਦੇ ਵਿੱਚ ਸਾਢੇ ਬਾਰਾਂ ਪਰਸੈਂਟ ਰਾਖਵਾਂਕਰਨ ਜਿਹੜਾ ਹੁਣ ਪੱਕਾ ਹੋ ਗਿਆ। ਆਉਣ ਵਾਲੀਆਂ ਪੁਸ਼ਤਾਂ ਸਾਡੀਆਂ ਜਿਹੜੀਆਂ ਇਸ ਰਾਖਵੇਂਕਰਨ ਦਾ ਪੰਜਾਬ ਦੇ ਹਰ ਚਪੜਾਸੀ ਤੋਂ ਲੈ ਕੇ ਪ੍ਰਿੰਸੀਪਲ ਸੈਕਟਰੀ ਤੱਕ ਸਾਰੀ ਮਿਨਿਸਟਰੀ 'ਚ, ਸਾਰੇ ਕਾਸੇ ਵਿੱਚ ਸਾਡੀ ਸਾਢੇ ਬਾਰਾਂ ਪਰਸੈਂਟ ਪ੍ਰਤੀਨਿਧਤਾ ਹੋਊਗੀ ਤੇ ਇਸ ਨੂੰ ਅੱਗੇ ਅਸੀਂ ਪ੍ਰਮੋਸ਼ਨਾਂ ਤੇ ਦਾਖਲਿਆਂ 'ਚ ਵੀ ਲੈਣਾ। ਸੋ ਅੱਜ ਮੈਂ ਸਾਰੇ ਵੀਰਾਂ ਭੈਣਾਂ ਨੂੰ, ਨੌਜਵਾਨ ਬੱਚਿਆਂ ਨੂੰ ਲੱਖ ਲੱਖ ਮੁਬਾਰਕਾਂ ਦਿੰਦਾ ਹੋਇਆ ਅੱਜ ਇਹ ਜਿਹੜਾ ਹੈ ਆਪ ਜੀ ਨੂੰ ਗੁਜ਼ਾਰਿਸ਼ ਕਰਦਾ, ਬੇਨਤੀ ਵੀ ਕਰਦਾ ਕਿ ਇੱਕ ਇਸ ਕੌਮੀ ਜਸ਼ਨ ਨੂੰ ਮਨਾਇਆ ਜਾਵੇ। ਪਹਿਲਾਂ ਅਸੀਂ ਬਥੇਰੀਆਂ ਨਕਲੀ ਦੀਵਾਲੀਆਂ ਮਨਾਈਆਂ, ਅੱਜ ਇੱਕ ਸੱਚੀ ਦੀਵਾਲੀ ਮਨਾਈ ਜਾਵੇ। ਅੱਜ ਪੂਰੇ ਪੰਜਾਬ ਦੇ ਮਜ਼੍ਹਬੀ ਸਿੱਖ ਤੇ ਬਾਲਮੀਕੀ ਦੀਪਮਾਲਾ ਕਰਨ, ਸੰਵਿਧਾਨ ਬਾਬਾ ਸਾਹਿਬ ਦੇ ਦੀ ਸਨੈਪ ਰੱਖ ਕੇ ਉਹਨਾਂ ਨੂੰ ਅੱਜ ਉਹਨਾਂ ਦੀ ਪੂਜਾ ਅਰਚਨਾ ਕੀਤੀ ਜਾਵੇ ਤੇ ਜੀ ਕੇ ਸੱਭਰਵਾਲ ਜੀ ਦੀ, ਖਾਸ ਤੌਰ ਤੇ ਜੱਜ ਸਾਹਿਬ ਜਿਹੜੇ ਰਿਟਾਇਰਡ ਨੇ ਸਾਡੇ, ਉਹਨਾਂ ਦੀ ਤਸਵੀਰ ਨੂੰ ਪੂਜਿਆ ਜਾਵੇ, ਗਿਆਨੀ ਜ਼ੈਲ ਸਿੰਘ ਜੀ ਦੀ ਤਸਵੀਰ ਨੂੰ ਵੀ ਸਿਜਦਾ ਕਰਨਾ ਬਣਦਾ ਤੇ ਅੱਜ ਫੁੱਲ ਜਿਹੜਾ ਜਸ਼ਨ ਮਨਾਏ ਜਾਣ। ਸਭ ਤੋਂ ਸਾਡਾ ਇਤਿਹਾਸਕ ਦਿਨ ਆ। ਸੋ ਮੈਂ ਸਮੁੱਚੀ ਕੌਮ ਨੂੰ ਬੇਨਤੀ ਕਰਦਾ ਕਿ ਅੱਜ ਹੁਣ ਟਾਈਮ ਹਲੇ ਸਵਾ ਇੱਕ ਡੇਢ ਵਜਿਆ ਤੇ ਸ਼ਾਮ ਤੱਕ ਪੂਰੇ ਪੰਜਾਬ ਦੇ ਵਿੱਚ ਇੱਕ ਆਲਾ ਦਰਜਾ ਅੱਜ ਜਿਹੜੀ ਹੈ ਦੀਪਮਾਲਾ ਹੋਣੀ ਚਾਹੀਦੀ ਹੈ ਤੇ ਪਟਾਕੇਬਾਜ਼ੀ ਹੋਣੀ ਚਾਹੀਦੀ ਹੈ। ਇਹ ਸਾਡੇ ਲਈ ਸਭ ਤੋਂ ਵੱਡਾ ਜਿਹੜੀ ਹੈ ਜਿੱਤ ਦਾ ਜਸ਼ਨ ਹੋਊਗਾ। ਸੋ ਉਮੀਦ ਕਰਦੇ ਹਾਂ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਹਰ ਮਜ਼੍ਹਬੀ ਸਿੱਖ ਬਾਲਮੀਕ ਘਰ ਤੱਕ ਪਹੁੰਚਾਓ ਤੇ ਅੱਜ ਪੂਰਾ ਖੂਬ ਜਿਹੜਾ ਹੈ ਦੀਵਾਲੀ ਵਰਗਾ ਮਾਹੌਲ ਬਣਾਓ। Thank you.